ਤੁਹਾਨੂੰ ਸਭ ਤੋਂ ਪਹਿਲਾਂ ਕੀ ਸੁਨੇਹਾ ਦੇਣਾ ਚਾਹੋਗੇ?
ਦੇਖ ਬਾਈ, ਪੰਜਾਬ ਦੀ ਮੈਨੂੰ ਲੱਗਦਾ ਇਹ ਆਖਰੀ ਲੜਾਈ ਹੈ। ਇਹਦੇ 'ਚ ਮੈਨੂੰ ਲੱਗਦਾ ਕਿ ਹੁਣ ਕੋਈ ਵੀ ਐਸਾ ਪਰਿਵਾਰ, ਕੋਈ ਵੀ ਇਸ ਪੰਜਾਬ ਦਾ ਐਸਾ ਪੁੱਤ ਜਾਂ ਧੀ ਐਸਾ ਨਹੀਂ ਹੋਣਾ ਚਾਹੀਦਾ ਜਿਹੜਾ ਇੱਥੋਂ ਵਾਂਝਿਆ ਰਹਿ ਜੇ। ਮੈਨੂੰ ਲੱਗਦਾ ਕਿ ਹੁਣ ਸਾਰੇ ਪੰਜਾਬ ਨੂੰ 26 ਤਰੀਕ ਨੂੰ, ਕਿਉਂਕਿ ਇੰਡੀਵਿਜੂਅਲੀ ਕਿਸੇ ਦੀ ਲੜਾਈ ਨਹੀਂ ਹੈ, ਇਹ ਸਾਰੇ ਪੰਜਾਬ ਦੀ ਲੜਾਈ ਹੈ। ਸੋ ਸਾਡਾ ਇਖਲਾਕੀ, ਸਾਡਾ ਧਰਮੀ ਇਹ ਫਰਜ਼ ਬਣਦਾ ਕਿ ਸਾਰੇ ਰਲ ਮਿਲ ਕੇ ਆਪਾਂ 26 ਤਰੀਕ ਨੂੰ ਦਿੱਲੀ ਨੂੰ ਚੱਲੀਏ ਤੇ ਆਪਦੇ ਹੱਕ ਦੀ ਮੰਗ ਕਰੀਏ।
ਕੀ ਲੱਗਦਾ ਸਰਕਾਰ ਦਾ ਕੀ ਰਵੱਈਆ? ਕਾਫੀ ਲੰਬੇ ਸਮੇਂ ਤੋਂ ਕਿਸਾਨ ਜਿਹੜਾ ਸੰਘਰਸ਼ ਕਰ ਰਿਹਾ ਹੈ।
ਹਾਂਜੀ,
ਪੰਜਾਬ ਸਰਕਾਰ ਦੀ ਸਭ ਤੋਂ ਪਹਿਲਾਂ ਗੱਲ ਕਰੀਏ, ਪੰਜਾਬ ਸਰਕਾਰ ਦਾ ਕੀ ਤੁਸੀਂ ਭੂਮਿਕਾ ਦੇਖ ਰਹੇ ਹੋ ਜੀ ਹੁਣ ਤੱਕ?
ਦੇਖ ਦੋਸਤਾ, ਆਪਦੇ ਮਰੇ ਬਿਨਾਂ ਸਵਰਗ ਨਹੀਂ ਮਿਲਣਾ। ਮੁੱਖ ਦੀ ਗੱਲ ਇੱਥੇ ਹੈ, ਸਰਕਾਰਾਂ ਨੇ ਕੁਛ ਨਹੀਂ ਕਰਨਾ। ਇਹ ਤਾਂ ਠੀਕ ਹੈ, ਪਿੰਡ ਲੈਵਲ ਤੇ, ਮੁਹੱਲਾ ਲੈਵਲ ਤੇ, ਘਰ ਲੈਵਲ ਤੇ, ਪਰਿਵਾਰ ਲੈਵਲ ਤੇ ਸਾਨੂੰ ਇੰਡੀਵਿਜੂਅਲੀ ਲੜਾਈ ਲੜਨੀ ਪੈਣੀ ਆ। ਉਹ ਲੜਾਈ ਫਿਰ ਏਕੇ 'ਚ ਬਣਦੀ ਹੈ, ਏਕੇ ਦੇ ਸੂਤਰ 'ਚ ਆਉਂਦੀ ਹੈ। ਇਸੇ ਕਰਕੇ ਕਹਿੰਦੇ ਪੰਜਾਬ ਜਦੋਂ ਪਹਿਲਾਂ ਵੀ ਕਦੇ ਕੋਈ ਲੜਾਈ ਹਾਰਦਾ ਨਾ, ਇਹ ਉਦੋਂ ਹੀ ਹਾਰਦਾ ਜਦੋਂ ਸਾਡੇ ਏਕੇ 'ਚ ਕਮੀ ਹੁੰਦੀ ਹੈ, ਅਸੀਂ ਆਪਸ ਦੇ ਵਿੱਚ ਅੱਡੋ ਬਾਟੀ ਹੋ ਜਾਂਦੇ ਹਾਂ। ਇੱਥੇ ਅਪੀਲ ਇਹੀ ਹੈ, ਬੇਨਤੀ ਇਹੀ ਹੈ ਸਾਰੇ ਪੰਜਾਬ ਨੂੰ ਕਿ ਸਾਰੇ ਏਕਾ ਕਰਕੇ ਆਓ, ਕਿਉਂਕਿ ਜਿੱਥੇ ਏਕਾ ਹੋ ਜਾਂਦਾ ਨਾ ਬਾਈ, ਉੱਥੇ ਫਿਰ ਵੱਡੀਆਂ ਵੱਡੀਆਂ ਸਰਕਾਰਾਂ ਵੀ ਝੁਕ ਜਾਂਦੀਆਂ ਜੀ।
ਕੰਵਰ ਜੀ, ਤੁਸੀਂ ਗਾਇਕੀ ਰਾਹੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ? ਸਟੇਜ ਤੋਂ ਵੀ ਕਿਹਾ ਹੈ, ਦੋ ਲਫ਼ਜ਼ ਗਾਇਕੀ ਰਾਹੀਂ।
ਨਾ ਇੱਥੇ ਹੁਣ ਗਾਉਣ ਦਾ ਮਾਹੌਲ ਨਹੀਂ ਹੈ, ਮੈਂ ਤਾਂ ਕੋਈ ਸਵਾਲ ਕਰ ਲਓ ਤੁਸੀਂ ਪਲੀਜ਼।
ਪੰਜਾਬ ਸਰਕਾਰ ਜਿਹੜੀ ਦੂਜੀਆਂ ਪਾਰਟੀਆਂ ਹੈਗੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਵੀ ਨਾਲ ਜਾਣਾ ਚਾਹੀਦਾ ਕਿਸਾਨਾਂ ਦੇ ਨਾਲ ਜੀ 26 27 ਤਾਰੀਖ ਨੂੰ, ਜਿਵੇਂ ਅਕਾਲੀ ਦਲ ਵੀ ਕਹਿ ਰਿਹਾ ਹੈਗਾ ਵੀ ਸਾਰਿਆਂ ਨੂੰ ਜਾਣਾ ਚਾਹੀਦਾ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਜਿੰਨੀਆਂ ਵੀ ਪਾਰਟੀਆਂ ਹੈਗੀਆਂ ਜੀ?
ਦੇਖੋ, ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਨੇ, ਮੈਨੂੰ ਲੱਗਦਾ ਉਹਨਾਂ ਚੋਂ ਕੱਲਾ ਕੱਲਾ ਕਿਰਦਾਰ ਕਿਸਾਨੀ ਨਾਲ ਕਿਤੇ ਨਾ ਕਿਤੇ ਜੁੜਿਆ ਹੋਇਆ ਹੈ। ਉਹ ਭਾਵੇਂ ਸਾਡੇ ਅਕਾਲੀ ਭਰਾ ਨੇ, ਭਾਵੇਂ ਕਾਂਗਰਸੀ ਭਰਾ ਨੇ, ਜਾਂ ਸਾਡੇ ਆਪ ਵਾਲੇ ਵੀਰ ਹੈ, ਜਾਂ ਹੋਰ ਕੋਈ ਵੀ ਪਾਰਟੀ ਹੈ ਜਿਹੜੀ ਪੰਜਾਬ 'ਚ ਰਨ ਕਰ ਰਹੀ ਹੈ। ਮੈਨੂੰ ਲੱਗਦਾ ਸਰ ਹੁਣ ਜਦੋਂ ਏਜੰਡਾ ਇੱਕ ਹੈ ਨਾ ਸਾਡਾ, ਤਾਂ ਝੰਡਾ ਵੀ ਮੈਨੂੰ ਲੱਗਦਾ ਇੱਕੋ ਹੀ ਸੋਹਣਾ ਲੱਗਦਾ। ਇਸ ਕਰਕੇ ਜਥੇਬੰਦੀਆਂ ਦਾ ਝੰਡਾ ਫੜੋ ਆ ਕੇ। ਇੱਥੇ ਹੁਣ ਮੈਨੂੰ ਨਹੀਂ ਲੱਗਦਾ 2022 ਦੀਆਂ ਤਿਆਰੀਆਂ ਕਰਨ 'ਚ ਬਹੁਤ ਟਾਈਮ ਪਿਆ, ਬਾਅਦ 'ਚ ਵੀ ਕਰ ਸਕਦੇ ਹਾਂ। ਇਸ ਵੇਲੇ ਜਿਹੜੀ ਪੰਜਾਬ ਤੇ ਭੀੜ ਪਈ ਹੈ, ਤਾਂ ਮੈਨੂੰ ਲੱਗਦਾ ਇੱਥੇ ਤਾਂ ਹੁਣ ਸਾਰੀਆਂ ਪਾਰਟੀਆਂ ਨੂੰ ਇੱਕੋ ਮੰਚ ਤੇ ਆ ਕੇ ਜਥੇਬੰਦੀਆਂ ਨਾਲ ਕੋਲੈਬੋਰੇਟ ਕਰਕੇ ਲੜਨਾ ਚਾਹੀਦਾ ਜੀ।
ਗਰੇਵਾਲ ਜੀ, ਕੀ ਲੱਗਦਾ ਹੈ ਜਿਹੜੀ ਸੈਂਟਰ ਸਰਕਾਰ ਹੈ ਆਰਡੀਨੈਂਸ ਬਿੱਲਾਂ ਨੂੰ ਲੈ ਕੇ ਪੰਜਾਬ ਦਾ ਵਿੱਚੋਂ ਆਪਣਾ ਕੋਈ ਮਤਲਬ ਤਾਂ ਨਹੀਂ ਕੱਢਣਾ ਚਾਹੁੰਦੀ?
ਦੇਖੋ, ਪੰਜਾਬ ਨਾਲ ਦਿੱਲੀ ਦੀ ਬਣੀ ਨਹੀਂ ਕਦੇ। ਅਸੀਂ ਅਜੇ ਕੱਦ 'ਚ ਬਹੁਤ ਛੋਟੇ ਆ, ਸਾਨੂੰ ਇੰਨਾ ਹਜੇ ਪਤਾ ਵੀ ਨਹੀਂ ਹੈ, ਪਰ ਜਿੰਨਾ ਅਸੀਂ 35 ਸਾਲਾਂ 'ਚ ਸੁਣਿਆ ਕਿ ਜਿਹੜਾ ਸਾਡਾ ਕਹਿ ਲਓ ਨਾ ਗੁਰੂ ਨਾਨਕ ਦਾ ਫਲਸਫਾ ਹੈ, ਉਹ ਇੱਥੇ ਹਿੰਦੂ ਭਰਾ ਲਈ, ਸਾਡੇ ਇਸ ਮੁਸਲਮਾਨ ਭਰਾ ਲਈ ਜਾਂ ਸਿੱਖ ਭਰਾਵਾਂ ਲਈ ਤਾਂ ਐਨ ਪਰੋਇਆ ਪਿਆ। ਪਰ ਜਦੋਂ ਅਸੀਂ ਸੈਂਟਰ ਲੈਵਲ ਤੇ ਗੱਲ ਕਰਦੇ ਹਾਂ, ਉੱਥੇ ਜਾ ਕੇ ਉਹ ਫਲਸਫਾ ਕਿਤੇ ਨਾ ਕਿਤੇ ਚੁੱਭਦਾ ਉਹਨਾਂ ਨੂੰ। ਸਭ ਤੋਂ ਵੱਡਾ ਕੰਮ ਹੀ ਇਹ ਹੈ ਕਿ ਜਿਹੜਾ ਸਾਡਾ ਬਾਬਾ ਉਹਨਾਂ ਕਰਮਕਾਂਡਾਂ ਤੇ ਚੋਟ ਮਾਰਦਾ ਨਾ ਗੋਸ਼ਟੀਆਂ ਕਰ ਕਰਕੇ, ਉਹੀ ਕਿਤੇ ਉਹਨਾਂ ਨੂੰ ਹਜਮ ਨਹੀਂ ਆਉਂਦੀਆਂ। ਇਸੇ ਕਰਕੇ ਵਾਰ-ਵਾਰ ਕਦੇ ਸਾਡੀ ਭਾਸ਼ਾ ਤੇ, ਕਦੇ ਬਾਣੀ ਤੇ, ਕਦੇ ਸਾਡੇ ਕਿਰਦਾਰਾਂ ਤੇ ਹੈ, ਕਦੇ ਸਾਡੇ ਪਾਣੀਆਂ ਤੇ, ਤਾਂ ਵਾਰ ਇਸੇ ਕਰਕੇ ਹੋ ਰਿਹਾ। ਇਸ ਕਰਕੇ ਵੱਡਾ ਫੰਡਾ ਹੀ ਇਹ ਹੈ ਕਿ ਸਾਨੂੰ ਧਰਮ ਦੇ ਲੈਵਲ ਤੇ ਨਾ ਆਡੋ ਬੱਟੀ ਜੇ ਕਰ ਕਰਕੇ ਹੋਰ ਹੀ ਕੁਛ ਜਿਹਾ ਬਣਾਇਆ ਪਿਆ ਪੰਜਾਬ ਦਾ ਇਹਨਾਂ ਨੇ।
ਜਿਹੜਾ ਰਾਜਨੀਤੀ ਪਾਰਟੀਆਂ ਬਿਆਨਬਾਜ਼ੀਆਂ ਦੇ ਰਹੀਆਂ, ਆਪਣੀ ਰਾਜਨੀਤੀ ਚਮਕਾਉਣ ਲਈ ਦੇ ਰਹੀਆਂ ਜੀ ਹੁਣ ਤੱਕ?
ਜਿਹੜੀ ਰਾਜਨੀਤਿਕ ਪਾਰਟੀਆਂ ਬਿਆਨਬਾਜ਼ੀ ਕਰ ਰਹੀਆਂ, ਧਰਨੇ ਤੱਕ ਤਾਂ ਕੋਈ ਪਹੁੰਚ ਨਹੀਂ ਰਿਹਾ, ਕੀ ਲੱਗਦਾ ਆਪਣੀ ਰਾਜਨੀਤੀ ਦੀ ਰੋਟੀਆਂ ਸੇਕ ਰਹੇ ਜੀ?
ਦੇਖ ਦੋਸਤਾ, ਜਦੋਂ ਤੱਕ ਇੱਕ ਝੰਡੇ ਥੱਲੇ ਨਹੀਂ ਆਵਾਂਗੇ, ਮੈਂ ਘਰੇ ਬੈਠਾ ਗਾਣੇ ਕੱਢੀ ਜਾਵਾਂ ਇਕੱਲੇ ਤੇ ਘਰੇ ਬੈਠਾ ਫੇਸਬੁੱਕ ਤੇ ਸਟੇਟਸ ਪਾਈ ਜਾਵਾਂ ਵੀ ਪੰਜਾਬ ਨਾਲ ਬਹੁਤ ਧੱਕਾ ਹੋ ਰਿਹਾ, ਤਾਂ ਫਿਰ ਵੀ ਮੈਂ ਕਿਤੇ ਨਾ ਕਿਤੇ ਆਪਦਾ ਕਮਰਸ਼ੀਅਲੀ ਰੋਟੀਆਂ ਹੀ ਸੇਕ ਰਿਹਾ। ਪਤਾ ਉਦੋਂ ਲੱਗਦਾ ਜਦੋਂ ਗਰਾਊਂਡ ਲੈਵਲ ਤੇ ਆ ਕੇ ਤੁਹਾਡੇ ਵਰਗੇ ਭਰਾਵਾਂ ਨਾਲ ਸਵਾਲ ਜਵਾਬ ਕਰਦੇ ਆ, ਜਾਂ ਇੱਦਾਂ ਸਟੇਜਾਂ ਤੇ ਬੈਠ ਕੇ ਸਪੀਕਰਾਂ ਰਾਹੀਂ ਕੁਝ ਸੁਣਦੇ ਆ, ਜਾਂ ਆਪਦੀਆਂ ਭਾਵਨਾਵਾਂ ਮਾਸ ਦੇ ਨਾਲ ਆਪਣਾ ਰਿਲੇਟ ਕਰਦੇ ਆ। ਤਾਂ ਮੈਨੂੰ ਲੱਗਦਾ ਕਿ ਘਰਾਂ 'ਚ ਬਹਿ ਕੇ ਗੱਲਾਂ ਕਰਨ ਦਾ ਫਾਇਦਾ ਨਹੀਂ ਹੈ। ਇੱਥੇ ਆ ਕੇ ਜਿਹੜੀਆਂ ਪਾਰਟੀਆਂ ਬੋਲਣਗੀਆਂ, ਮੈਂ ਬਹੁਤ ਸਾਰੇ ਦੇਖੇ ਆ ਪੋਲੀਟੀਕਲ ਲੀਡਰ ਜਿਹੜੇ ਇਹਨਾਂ ਧਰਨਿਆਂ 'ਚ ਵੀ ਆਉਂਦੇ ਆ, ਤਾਂ ਉਹਨਾਂ ਭਰਾਵਾਂ ਨੂੰ ਸ਼ਾਬਾਸ਼ ਹੈ, ਐਪਰੀਸ਼ੀਏਟ ਕਰਦੇ ਆ ਜਿਹੜੇ ਹੁਣ ਪੰਜਾਬ ਦੇ ਜਿਹੜੀ ਇੱਕ ਗਰਾਊਂਡ ਲੈਵਲ ਵਾਲੀ ਜਿਹੜੀ ਸਾਡੀ ਕਮਿਊਨਿਟੀ ਹੈ ਜਾਂ ਸਾਡੇ ਲੋਕ ਆ, ਉਹਨਾਂ ਨਾਲ ਮਿਲ ਕੇ ਕੋਲੈਬੋਰੇਸ਼ਨ ਬਣਾ ਰਹੇ ਆ।
26 27 ਤਾਰੀਖ ਨੂੰ ਤੁਸੀਂ ਜਾ ਰਹੇ ਹੋ ਜੀ ਦਿੱਲੀ?
ਹਾਂਜੀ ਹਾਂਜੀ, ਡੈਫੀਨੇਟ ਜਾ ਰਹੇ ਬਾਈ, ਜਾ ਰਹੇ।